ਰਹੇ ਤੇ ਕੀ ਇਹਨਾਂ ਦੀ ਤੁਸੀਂ ਮਦਦ ਕਰ ਰਹੇ ਹੋਗੇ?
ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ ਜਿਹੜੇ ਬਾਈ ਤੁਸੀਂ ਦੇਖ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਖਬਰ ਪੜ੍ਹੀ ਹੋਣੀ ਆ ਕਿ ਇੱਕ ਬਾਈ ਦੀਆਂ ਫਰੀਦਕੋਟ ਤੋਂ ਜਸਵਿੰਦਰ ਨਾਂ, ਪੱਪੇ ਦੇ ਨਾਂ ਤੇ ਸਾਰੇ ਜਾਣਦੇ ਆ। ਇਹਨਾਂ ਦੀਆਂ ਬੱਕਰੀਆਂ ਮਰ ਗਈਆਂ ਸੀ, 100 ਬੱਕਰੀ ਮਰ ਗਈ ਸੀ। ਬਾਈ ਜੀ ਨੇ ਤਕਰੀਬਨ 1.5-2 ਸਾਲ ਪਹਿਲਾਂ ਹੀ ਕੰਮ ਸਟਾਰਟ ਕੀਤਾ ਸੀਗਾ। ਥੋੜ੍ਹੀਆਂ ਜਿਹੀਆਂ ਬੱਕਰੀਆਂ ਤੋਂ ਬਾਈ ਨੇ ਸਟਾਰਟ ਕੀਤਾ ਸੀਗਾ। ਪਹਿਲਾਂ ਬੈਂਡ ਵਗੈਰਾ ਚਲਾ ਕੇ ਵਿਚਾਰਾ ਆਪਦਾ ਗੁਜ਼ਾਰਾ ਕਰਦਾ ਸੀ। ਇੱਕ ਬੇਟੀ ਆ ਬਾਈ ਦੇ, ਪੜ੍ਹਦੀ ਆ ਅਜੇ। ਤੇ ਬੱਕਰੀਆਂ ਨਾਲ ਬਹੁਤ ਵੱਡਾ ਵਿਚਾਰੇ ਨੇ ਇਕੱਠੀਆਂ ਕੀਤੀਆਂ ਸੀਗੀਆਂ, 125 ਕੁ ਬੱਕਰੀਆਂ ਸੀ ਸਾਰੀਆਂ ਇਹਦੇ ਕੋਲੇ। ਇਹਨੂੰ ਐ ਸੀ ਚਲੋ ਆਪਾਂ ਬੱਕਰੀਆਂ ਇੱਕ ਵੀ ਇਕੱਠੀਆਂ ਹੋ ਗਈਆਂ ਵਾਹਵਾ ਸਾਰੀਆਂ, ਵੇਚ ਕੇ ਬਈ ਘਰ ਪਾਉਣਾ ਸੀ ਬਾਈ ਨੇ। ਘਰ ਵੀ ਮਕਾਨ ਵੀ ਬਾਈ ਦਾ ਬਹੁਤ ਖਰਾਬ ਹੋ ਗਿਆ। ਮੈਂ ਜਾ ਕੇ ਆਇਆ ਇਹਨਾਂ ਦੇ ਘਰੇ ਜਦੋਂ ਬੱਕਰੀਆਂ ਮਰੀਆਂ ਤੇ ਇਹਦੀਆਂ ਇੱਕਦਮ ਹੀ ਕੋਈ ਪ੍ਰੋਬਲਮ ਆਈ, ਬਿਮਾਰੀ ਆਈ। ਮੈਂ ਅਕਸਰ ਹੀ ਤੁਹਾਨੂੰ ਕਹਿੰਦਾ ਰਹਿੰਦਾ ਵੀ ਵੈਕਸੀਨੇਸ਼ਨ ਕਰਾ ਕੇ ਰੱਖਿਆ ਕਰੋ ਜਾਨਵਰਾਂ ਨੂੰ। ਜੇ ਕੋਈ ਬਿਮਾਰੀ ਆ ਜਾਏ ਆਪਣਾ ਨੁਕਸਾਨ ਨਹੀਂ ਹੁੰਦਾ, ਨੁਕਸਾਨ ਤੋਂ ਆਪਾਂ ਬਚ ਜਾਂਦੇ ਹਾਂ। ਜੇ ਵੈਕਸੀਨੇਸ਼ਨ ਨਹੀਂ ਹੁੰਦੀ ਫਿਰ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਤੇ ਬਹੁਤ ਵੱਡਾ ਬਾਈ ਦਾ ਨੁਕਸਾਨ ਹੋਇਆ। ਤੁਸੀਂ ਆਪ ਹਿਸਾਬ ਲਾ ਲਓ ਵੀ 100 ਬੱਕਰੀ ਅੱਜ ਦੇ ਦਿਨਾਂ ਦੇ ਵਿੱਚ ਕਿਸੇ ਦੀ ਮਰ ਜੇ, ਕੋਈ ਨਿੱਕਾ ਮੋਟਾ ਨੁਕਸਾਨ ਨਹੀਂ ਹੁੰਦਾ, ਹਨਾ।
ਬਾਈ ਜੀ ਜੀ ਬਿਲਕੁਲ।
ਆਪਾਂ ਇਹਦਾ ਪੂਰਾ ਘਰ ਪੂਰਾ ਨਹੀਂ ਕਰ ਸਕਦੇ, ਪਰ ਆਪਾਂ ਇਹਦੀ ਮਦਦ ਜ਼ਰੂਰ ਕਰਾਂਗੇ ਜਿੰਨੀ ਲੋੜ ਮੁਤਾਬਕ ਹੋਈ। ਬਾਕੀ ਜੇ ਕੋਈ ਤੁਹਾਡੇ ਸਵਾਲ ਜਵਾਬ ਆ।
ਹਾਂਜੀ ਬਾਈ ਜੀ, ਸਭ ਤੋਂ ਵੱਡਾ ਇੰਪੋਰਟੈਂਸੀ ਵਾਲਾ ਸਵਾਲ ਇਹ ਹੈਗਾ ਕਿ ਇੱਥੇ ਤੁਹਾਡੇ ਕੋਲ ਹਜ਼ਾਰਾਂ ਬੰਦਾ ਇੱਥੇ ਆਉਂਦਾ ਹੈਗਾ ਬੱਕਰੀਆਂ ਲੈ ਕੇ, ਮੇਲਾ ਲੱਗਦਾ ਹੈ ਨਾ, ਵੀ ਦੂਸਰੇ ਬੰਦਿਆਂ ਨੂੰ ਵੀ ਜਾਣਕਾਰੀ ਮਿਲ ਜੂ ਉਹ ਕਿਹੜਾ ਕਾਰਨ ਸੀ, ਕਿਹੜੀ ਵੈਕਸੀਨ ਕਰਨੀ ਚਾਹੀਦੀ ਸੀ ਜਿਹਦੇ ਕਰਕੇ ਇਹ ਅਣਜਾਣ ਸੀ ਤੇ ਬੱਕਰੀਆਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ।
ਇਹਨਾਂ ਦੇ ਜਿੱਥੋਂ ਦੱਸਣ ਮੁਤਾਬਕ ਪਤਾ ਲੱਗਿਆ ਆਪਾਂ ਨੂੰ ਵੀ PPR ਦੀ ਪ੍ਰੋਬਲਮ ਆ ਗਈ ਸੀ ਇਹਨਾਂ ਦੇ ਫਾਰਮ ਤੇ।
ਜੀ।
ਇਹਨਾਂ ਨੂੰ ਨਹੀਂ ਬਾਈ ਨੂੰ ਇੰਨਾ ਪਤਾ ਸੀਗਾ।
ਉਹਦੇ ਬਾਰੇ ਬਾਈ ਜੀ ਖੁੱਲ੍ਹ ਕੇ ਦੱਸੋ ਵੀ ਕਦੋਂ ਕਰਾਉਣੀ ਚਾਹੀਦੀ ਹੈ, ਕਿਹੜੇ ਮਹੀਨਿਆਂ 'ਚ ਇਹ ਬਿਮਾਰੀ ਆਉਂਦੀ ਹੈ, ਹਨਾ।
ਬਾਈ ਜੀ ਜਿੱਥੋਂ ਸਰਦੀ ਸਟਾਰਟ ਹੁੰਦੀ ਆ ਉਦੋਂ ਇਹ ਬਿਮਾਰੀ ਚੱਲ ਪੈਂਦੀ ਆ PPR ਦੀ, ਉਦੋਂ ਆਪਾਂ ਨੂੰ ਕਰਾਉਣੀ ਚਾਹੀਦੀ ਹੈ। ਆਪਾਂ ਨੂੰ ਟੋਟਲ ਵੈਕਸੀਨੇਸ਼ਨਾਂ ਕਰਾਉਣੀਆਂ ਚਾਹੀਦੀਆਂ ਨੇ। ਜੇ ਆਪਾਂ ਤੁਹਾਨੂੰ ਡਿਟੇਲ 'ਚ ਮੈਂ ਬੋਲੂੰਗਾ ਕਈ ਵੀਰ ਕਾਹਲੇ ਹੋ ਜਾਣਗੇ, ਉਹਨਾਂ ਲਾਉਣ ਸਾਰ ਲਿਆ ਕੇ ਗੱਡ ਦੇਣੀ ਆ ਵੈਕਸੀਨੇਸ਼ਨ, ਆਏ ਨਹੀਂ।
ਹਾਂਜੀ।
ਸਾਨੂੰ ਪੁੱਛ ਲਓ ਵੀ ਕਿਹੜੀ ਰੁੱਤ ਦੇ ਵਿੱਚ ਕਦੋਂ ਵੈਕਸੀਨੇਸ਼ਨਾਂ ਕਰਾਉਣੀਆਂ। ਸਾਡੇ ਨੰਬਰ ਚੱਲਦੇ ਆ, ਨੰਬਰਾਂ ਤੇ ਫੋਨ ਕਰੋ, ਅਸੀਂ ਤੁਹਾਨੂੰ ਦੱਸਾਂਗੇ ਵੀ ਕਦੋਂ ਕਿਹੜੀ ਵੈਕਸੀਨੇਸ਼ਨ ਕਰਾਉਣੀ ਹੈ, ਕਿੰਨੇ ਦਿਨਾਂ ਦਾ ਫਾਸਲਾ ਰੱਖਣਾ, ਕਿੰਨੀ ਡੋਜ਼ ਲੱਗਦੀ ਆ। ਕਿਉਂਕਿ ਵੈਕਸੀਨਾਂ ਚਾਰ ਪ੍ਰਕਾਰ ਦੀਆਂ ਨੇ, ਜਿਵੇਂ ਆਪਾਂ ਲਾਉਣੇ ਆ ਉਹਨਾਂ ਨੂੰ, ਉਹਨਾਂ 'ਚ ਕਿੰਨਾ ਸਮਾਂ, ਕਿਹੜੇ ਤਰੀਕੇ ਲਾਉਣ ਦੇ ਵੱਖੋ ਵੱਖਰੇ ਆ ਸਾਰਿਆਂ ਦੇ, ਕਦੋਂ ਲਾਉਣੇ ਆ, ਕਿਹੜੀ ਰੁੱਤਾਂ ਦੇ ਹਿਸਾਬ ਨਾਲ। ਇਸ ਲੋਟ ਆਪਾਂ ਫੋਨ ਤੇ ਕਈ ਵਾਰ ਦੱਸਦੇ ਆ, ਅਗਲਾ ਗਰਮੀਆਂ ਵਾਲੀ ਸਿਆਲਾਂ 'ਚ ਲਾਈ ਜਾਂਦਾ, ਸਿਆਲਾਂ ਵਾਲੀਆਂ ਗਰਮੀ 'ਚ ਲਾਈ ਜਾਂਦਾ।
ਲਾ
ਆਪਾਂ ਨੂੰ ਦੇਖ ਕੇ ਪਰਖ ਕੇ ਫੇਰ ਲਾਉਣੀਆਂ ਨੇ, ਆਪਾਂ ਕਾਹਲੀ ਨਹੀਂ ਕਰਨੀ ਇਹ ਚੀਜ਼ਾਂ 'ਚ। ਕਿਤੇ ਕਾਹਲੀ ਕਾਹਲੀ 'ਚ ਤੁਸੀਂ ਆਪਦੇ ਜਾਨਵਰਾਂ ਦਾ ਨੁਕਸਾਨ ਕਰਾ ਲਓ। ਆਪਾਂ ਫਿਲਹਾਲ ਇਹ ਬਾਈ ਦੀ ਮਦਦ ਕਰਨੀ ਹੈ ਵੱਧ ਤੋਂ ਵੱਧ, ਜਿੰਨੀ ਵੀ ਲੋੜ ਆ, ਕਿਸੇ 'ਚ ਕੋਈ ਸਰਧਾ ਹੈਗੀ, ਸਰਧਾ ਮੁਤਾਬਕ ਆਪਾਂ ਲਾਜ਼ਮੀ ਮਦਦ ਕਰਨੀ ਆ। ਬਾਈ ਜੀ ਦਾ ਵੀ ਨੰਬਰ ਨਾਲ ਦੇਵਾਂਗੇ, ਸਾਡੇ ਨੰਬਰ ਵੀ ਚੱਲਦੇ ਆ।
ਹਾਂਜੀ।
ਤੁਸੀਂ ਸਿੱਧਾ ਬਾਈ ਨਾਲ ਸੰਪਰਕ ਕਰਕੇ ਇਹਦੇ ਅਕਾਊਂਟ 'ਚ ਵੀ ਪੈਸੇ ਪਾ ਸਕਦੇ ਹੋ। ਅੱਜ ਅਸੀਂ ਇੱਕ ਗੇੜਾ ਵੀ ਲਾਵਾਂਗੇ, ਜਿੰਨੇ ਪੈਸੇ ਇਕੱਠੇ ਹੋਏ ਉਹ ਵੀ ਬਾਈ ਨੂੰ ਦੇਵਾਂਗੇ। ਬਾਈ ਨੂੰ ਪੁੱਛਦੇ ਆ ਜਾਂ ਬੱਕਰੀਆਂ ਚਾਹੀਦੀਆਂ ਜਾਂ ਪੈਸੇ ਚਾਹੀਦੇ ਆ, ਆਪਾਂ ਉਹੀ ਹਿਸਾਬ ਨਾਲ ਬਾਈ ਦੀ ਮਦਦ ਕਰਾਂਗੇ। ਜੇ ਬੱਕਰੀਆਂ ਚਾਹੀਦੀਆਂ ਬੱਕਰੀਆਂ ਵੀ ਦੇਵਾਂਗੇ।
ਤੁਸੀਂ ਮਦਦ ਕਰ ਰਹੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸੈਕੰਡਲੀ ਬਾਈ, ਜਦੋਂ ਇਹਨਾਂ ਦੀਆਂ ਬੱਕਰੀਆਂ ਮਰਨੀਆਂ ਸਟਾਰਟ ਹੋਈਆਂ ਉਹਦੇ ਕੀ ਕੀ ਲੱਛਣ ਸੀ, ਵੀ ਜੇ ਵੀ ਇਹ ਸਾਰੇ ਤੁਹਾਡੀ ਵੀਡੀਓ ਦੇਖਣਗੇ ਪਤਾ ਲੱਗ ਸਕੇ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਵੀ ਉਹਦੇ ਲੱਛਣ ਕੀ ਸਟਾਰਟ ਹੁੰਦੇ ਆ, ਵੀ PPR ਦੀ ਜਿਹੜੀ ਪ੍ਰੋਬਲਮ ਕੋਈ ਹੈ ਲੱਛਣ ਥੋੜ੍ਹੇ ਬਹੁਤ?
ਬਾਈ ਜਿਹੜੀ PPR ਦੀ ਪ੍ਰੋਬਲਮ ਆ ਉਹਦੇ 'ਚ ਜਾਨਵਰ ਨੂੰ ਖੰਘ ਹੋਣ ਲੱਗ ਪੈਂਦੀ ਆ, ਜ਼ੁਕਾਮ ਮਾਰਨ ਲੱਗ ਪੈਂਦਾ, ਕਈ ਵਾਰੀ ਮੂੰਹ ਵੀ ਪੱਕ ਜਾਂਦਾ ਗਾ, ਮੋਕ ਲੱਗ ਜਾਂਦੀ ਆ।
ਹਾਂਜੀ ਹਾਂਜੀ,
ਵੱਖੋ ਵੱਖਰੇ ਕੇਸ ਆ, ਵੱਖੋ ਵੱਖਰੇ ਮੌਸਮ ਦੇ ਹਿਸਾਬ ਨਾਲ।
ਮੌਕੇ ਮੁਤਾਬਕ।
ਮੰਨ ਲਓ ਇੱਕ ਬੱਕਰੀ ਨੂੰ ਹੋ ਗਈ ਤਾਂ ਨਾਲ ਦੂਜੀਆਂ ਨੂੰ
ਹਾਂ, ਦੂਜੀਆਂ ਨੂੰ ਵੀ ਹੋ ਜਾਂਦੀ ਆ, ਫਿਰ ਐ ਹੌਲੀ ਹੌਲੀ ਸਾਰੇ ਮਾਲ ਨੂੰ ਹੋ ਜਾਂਦੀ ਆ।
ਇਹਦੇ ਅਕੋਰਡਿੰਗ ਬਾਈ ਜੀ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਕਰੋ ਕਿ ਉਹ ਟ੍ਰੇਨਿੰਗ ਇੱਥੇ ਜ਼ਰੂਰ ਲੈਣ ਤਾਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ।
ਟ੍ਰੇਨਿੰਗ ਜ਼ਰੂਰ।
ਬਾਈ ਜੀ, ਜਿਹਨੇ ਵੀਰ ਨੇ ਕੋਈ ਟ੍ਰੇਨਿੰਗ ਲੈਣੀ ਹੈ, ਟ੍ਰੇਨਿੰਗ ਲੈ ਲਿਓ, ਫਰੀ ਵੀ ਟ੍ਰੇਨਿੰਗ ਲਾ ਦਾਂਗੇ। ਜੇ ਮੈਂ ਹੁਣ ਟ੍ਰੇਨਿੰਗ ਦਾ ਪ੍ਰਚਾਰ ਕਰੂੰ, ਅਗਲਾ ਕਹੂ ਇਹ ਤਾਂ ਪੈਸੇ ਕਮਾਉਣ ਵਾਲੇ ਗੱਲਾਂ ਕਰਨ ਲੱਗ ਗਿਆ।
ਨਹੀਂ ਨਹੀਂ ਬਾਈ ਜੀ, ਬੱਕਰੀਆਂ 100 ਮਰੀਆਂ ਤੇ ਵੱਡੀ ਗੱਲ ਹੈ ਹਨਾ, ਇਸ ਕਰਕੇ।
ਮੈਨੂੰ ਸਹੀ ਗੱਲ ਆ, ਠੀਕ ਹੈ। ਜਿਹਨੇ ਕੋਈ ਟ੍ਰੇਨਿੰਗ ਲੈਣੀ ਹੋਵੇ, ਆਪਾਂ ਯਾਰ ਫਰੀ ਵਾਲਾ ਬੈਚ ਰੱਖਣ ਜਾ ਰਹੇ ਹਾਂ, ਫਰੀ ਵੀ ਟ੍ਰੇਨਿੰਗ ਲਾ ਲਿਓ, ਸਾਨੂੰ ਕੋਈ ਚੱਕਰ ਨਹੀਂ, ਠੀਕ ਹੈ। ਅਸੀਂ ਕੋਈ ਪੈਸੇ ਇਕੱਲੇ ਕਮਾਉਣ ਵਾਸਤੇ ਨਹੀਂ, ਆਪਾਂ ਇਨਸਾਨੀਅਤ ਵੀ ਕਮਾਉਣੀ ਹੈ ਨਾਲ ਨਾਲ, ਜ਼ਰੂਰੀ ਹੈ ਚੀਜ਼ਾਂ।
ਜੇ ਬਾਈ ਜੀ ਦਾ ਨੰਬਰ ਯਾਦ ਆ ਤਾਂ ਤੁਸੀਂ ਜ਼ਰੂਰ ਬੋਲ ਦਿਓ, ਵੈਸੇ ਡਿਸਪਲੇ ਤੇ ਵੀ ਨੰਬਰ ਤੁਹਾਡਾ ਦਿਓ।
ਬਾਈ ਜੀ, ਨੰਬਰ ਤੁਹਾਡਾ ਬੋਲ ਦਿਓ ਨਾਲ।
ਚਲੋ ਕੋਈ ਗੱਲ ਨਹੀਂ ਬਾਈ ਜੀ, ਡਿਸਪਲੇ ਤੇ ਨੰਬਰ ਦਿਓ।
ਹਾਂ, ਬਾਕੀ ਮੈਂ ਮਦਦ ਕਰਦਾ ਆਪਦੇ ਵੱਲੋਂ ਬਾਈ ਦੀ, ਤੇ ਤੁਸੀਂ ਵੀ ਸਾਰੇ ਕਰਿਓ, ਠੀਕ ਹੈ।
ਹਾਂਜੀ,
ਜਿੰਨੀ ਵੀ ਕੋਈ ਲੋੜ ਮੁਤਾਬਕ ਸਰਦਾ ਮੁਤਾਬਕ ਬਾਈ ਦੀ ਮਦਦ ਕਰ ਸਕਦੇ ਤੇ ਲਾਜ਼ਮੀ ਮਦਦ ਕਰਿਓ। ਤੇ ਬਾਕੀ ਅਸੀਂ ਗੇੜਾ ਮਾਰਦੇ ਹਾਂ ਇੱਕ, ਜਿਹੜੇ ਵੀਰਾਂ ਨੇ ਕੋਈ ਮਦਦ ਕਰਨੀ ਕਰੋ, ਠੀਕ ਹੈ ਜੀ।
ਠੀਕ ਹੈ।
ਧੰਨਵਾਦ।